ਆ ਚੱਕ ਪਾੜ ਦੂ ਪਾੜ ਦੂ ਕਰੀ ਜਾਂਦਾ, ਪਾੜ ਦੂ ਪਾੜ ਦੂ। ਓਏ 2 ਮਿੰਟ ਚ ਕੱਢੂਗਾ ਇਹ। ਓ ਆ ਕਰਤਾ ਕਰਤਾ ਸਿਰਾ ਪਵਾ ਤੇ। ਆ ਆਉਂਦਾ ਜੇ ਭਰਾਵੋ ਭੈਣੀ ਬਾਗੇ ਵਾਲਾ, ਇਹ ਕਰਾਊਗਾ ਕੁਛ ਨਾ ਕੁਛ, ਇਹ ਨਹੀਂ ਦੱਬਦਾ ਕਹਿੰਦੇ। 53-10 ਹੈ। ਪੈ ਗਏ ਰੌਲੇ, ਇਹ ਪਵਾਤੇ ਰੌਲੇ ਟਰੈਕਟਰ ਨੇ ਪਵਾਤੇ। ਭੈਣ ਚੋ ਪਿੱਛੇ ਪਿੱਛੇ ਜਾਂਦੀ ਜਨਤਾ, ਦੇਖ ਲਓ ਪਿੱਛੇ ਪਿੱਛੇ ਆ ਸਾਰੇ ਲੋਕ।
8000 ਦੇ ਨਾਲ ਗੁਰਵਿੰਦਰ ਮਹਿੜੀ ਬਾਈ
ਹਾਏ ਤਾਂ ਗੇੜਾ ਹੀ ਪਹਿਲਾਂ ਕਹਿੰਦੇ, ਗੇੜਾ ਹੀ ਪਹਿਲਾਂ।
ਉਹ ਦਿੱਤਾ ਜਾਵੇਗਾ ਮੇਰੇ ਮਿੱਤਰੋ।
ਇਹ ਖਿੱਚਣਗੇ ਕੰਮ ਨੂੰ, ਖਿੱਚਣਗੇ।
ਬੱਲੇ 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 ਬੱਲੇ
ਉਹ ਜਾਂਦਾ ਜੇ, ਇਹ ਨਹੀਂ ਰੁਕਦਾ। ਚਲੋ ਆਪਾਂ ਅਗਲੇ ਸਿਰੇ ਚੱਲਦੇ ਆ, ਇੱਧਰਲੇ ਗੇੜੇ ਚ ਆਉਣੇ ਆ।
ਰਜਵਿੰਦਰ ਦੇ ਕਹਿੰਦੇ ਗੁਰਵਿੰਦਰ ਨੇ ਸਾਰੇ ਤੋਂ ਭੱਜਿਆ ਟਰੈਕਟਰ ਮੇਰੇ ਮਿੱਤਰੋ। ਆਓ ਬੱਲੇ ਬੱਲੇ
ਬਹੁਤ ਟਰੈਕਟਰ ਭੱਜਦਾ, ਸਿਰਾ ਹੀ ਲਾਤਾ ਬਈ। 53-10 ਹੈ। ਆ ਤਾੜੀਆਂ ਵੱਜ ਗਈਆਂ ਕਹਿੰਦੇ। ਓਏ ਇਹਦਾ ਸਿਰਾ ਹੀ ਲਾਤਾ ਇਹਨੇ। ਆ ਚੱਕ ਪਾੜ ਦੂ ਪਾੜ ਦੂ ਕਰੀ ਜਾਂਦਾ, ਪਾੜ ਦੂ ਪਾੜ ਦੂ। ਓਏ 2 ਮਿੰਟ ਚ ਕੱਢੂਗਾ ਇਹ। ਓ ਆ ਕਰਤਾ ਕਰਤਾ ਸਿਰਾ ਪਵਾਤੇ ਰੋਲੇ ਪਵਾਤੇ। ਉਹ ਪਾਣੀ ਪੂਣੀ ਤਾਂ ਕੱਢੇਗਾ ਹੁਣ। ਉਹ ਬਾਬੇ 2 ਮਿੰਟ ਚ ਕੱਢੂ ਓਏ। ਉਹ ਤਾਂ ਗਰਮ ਹੋ ਕੇ ਕੱਢਦਾ ਨਾ, ਵਾਲੇ ਮਾਰਦਾ ਜੀ। ਇਹ ਕੱਢੂਗਾ 2 ਮਿੰਟ ਚ। 1:45 ਹੋਇਆ ਅਜੇ ਸਮਾਂ, 2 ਮਿੰਟ ਚ ਕੱਢੇਗਾ ਟਰੈਕਟਰ ਇਹ ਕੱਢੂਗਾ। ਇਹ 1:53, 1:53, 56, 1:56, 1:59, 2 ਮਿੰਟ ਪੂਰੇ ਹੋ ਗਏ। ਪਰ ਮੇਰਾ ਥੋੜਾ ਜਿਹਾ ਵੀਡੀਓ ਦਾ ਸਮਾਂ ਅੱਗੇ ਪਿੱਛੇ ਚੱਲਿਆ ਹੈਗਾ, ਹੁਣੇ ਦੱਸਦੇ ਆ ਸਮਾਂ। ਬਾਈ ਸਿਰਾ ਲਾਤਾ। ਆ ਵੇਖੋ ਆਉਂਦਾ ਚੋਬਰ, ਉਹ ਪੱਟ ਕੇ ਮਾਰੀ ਟਰਾਲੀ। 2 ਮਿੰਟ ਕੁਛ ਸਕਿੰਟ। ਕਿੰਨਾ ਸਮਾਂ ਕੱਢਿਆ? ਕਿੰਨਾ ਸਮਾਂ ਕੱਢਦਾ?
ਸਮਾਂ ਮੈਂ ਦੋ ਵੀ ਨਹੀਂ ਲੱਗਣ ਦਿੱਤੇ ਨੇ ਭੈਣ।
ਨਾ 2 ਲੱਗ ਗਏ, 2 ਤਾਂ ਲੱਗ ਗਏ।
ਉਹ ਦੋ ਤੇ ਦੋ ਤੇ ਬਹੁਤ ਹੁੰਦੇ ਨੇ, 2 10 ਦੂਸ ਦੇ ਹੀ ਹੋ ਗਏ ਤਾਂ ਭੈਣ ਦਾ ਲੱਕੜ ਜਦੋਂ ਤੁਰ।
ਇੱਕ ਮਿੰਟ ਟਾਈਮ ਬੋਲਣ ਦੇ।
2 ਮਿੰਟ 4
2 ਮਿੰਟ 4 ਸਕਿੰਟ ਚ ਕੱਢਤਾ। ਲੈ ਪੱਟ ਵੀ ਉਧਰੋਂ ਦਿੱਤਾ ਉਹਨੇ, ਟਾਪਾ ਖੋਲਤਾ ਅਗਲੇ।
ਕੰਮ ਲੋਟ ਲੱਗਾ ਮੁੰਡੇ ਦਾ, ਤਾੜੀ ਦੇ ਮਾਰ ਯਾਰ, ਖਿੱਚ ਕੇ ਜ਼ੋਰ ਨਾਲ ਯਾਰ, ਕਮਾਲ ਕਰਤੀ ਭਾਈ। ਇੱਕ ਬੇਨਤੀ ਆ, ਉਹ ਸਾਰੇ ਜਿੰਨੇ ਵੀ ਸੰਗਤ ਪਹੁੰਚੇ, ਚਾਹ ਦਾ ਲੰਗਰ
ਆ ਪੀ
ਲਾਉਂਦਾ ਹੀ ਨਾ ਫਿਰ।
ਜਿਨ੍ਹਾਂ ਨੇ ਚਾਹ ਛਕਣੀ ਵੀ ਚਾਹ
ਆਏ ਕੋਈ ਨਹੀਂ ਹੁੰਦਾ।
ਜਾਨਵਰ ਵੀ ਤਿਆਰ ਆ। ਵਧੀਆ ਪ੍ਰਬੰਧ ਕੀਤੇ ਮੁੰਡੇ ਨੇ, ਮੈਂ ਪਹਿਲਾਂ ਦੱਸਿਆ ਵੀ ਵਧੀਆ ਮੇਲਾ, ਵਧੀਆ ਟਰੈਕਟਰ ਪੁੱਜੇ, ਵਧੀਆ ਖਿਡਾਰੀ ਪੁੱਜੇ।
ਨਵਾਂ ਹੀ ਆ। ਉਹ ਵੇ ਬਾਈ ਕਹਿੰਦਾ ਕੁਝ ਨਹੀਂ ਹੁੰਦਾ, ਟੈਨਸ਼ਨ ਫਰੀ, ਆ ਜਾਓ ਆ ਜਾਓ, ਕੁਝ ਨਹੀਂ ਹੁੰਦਾ। ਕੱਢਤਾ ਬਾਈ, ਖਿੱਚਦਾ, ਹੁਣ ਆ ਗਿਆ ਧਰਤੀ ਤੱਕ, ਮਹਿਕਮਾ ਆ ਗਿਆ ਧਰਤੀ ਤੱਕ।